ਸਤਿ ਸ੍ਰੀ ਅਕਾਲ ਪੰਜਾਬੀਓ, ਅੱਜ ਆਪਾਂ ਚੱਲੇ ਸੀਗੇ ਮੇਲੇ ਸੁੱਖੇ।
20 ਰੁਪਏ ਭਾਈ, ਇੱਧਰ ਮੇਰਾ ਵੀਰ, ਉਹ ਵੀ ਲੰਗਰਾਂ ਦੀ ਹਿੱਸਾ ਪਾ ਕੇ ਗਏ ਨੇ ਗੁਰੂ ਮਹਾਰਾਜ ਦਾ।
ਓ Harry, ਓ Harry ਬੈਠਾ ਓਏ। ਇਹ Harry ਆਊ। Harry, Harry ਏ। ਲਓ ਜੀ, ਸਾਡੇ ਪਿੰਡ ਦਾ ਵੱਡਾ ਇੰਜਨ ਆ ਚੁੱਕਿਆ ਜੀ, ਆਹ ਦੇਖ ਸਕਦੇ ਲਓ ਜੀ। ਗਰਾਰੀ ਫਸ ਗਈ, ਮੁੰਡਾ ਕਹਿੰਦਾ ਮੇਰੀ ਝਾਂਜਰਾਂ ਲੈਂਦੇ ਦੀ ਵੀਡੀਓ ਬਣਾਓ। ਕੱਲ ਜਿੱਤਿਆ ਸੀਗਾ। ਸਤਿ ਸ੍ਰੀ ਅਕਾਲ ਪੰਜਾਬੀਓ, ਅੱਜ ਆਪਾਂ ਚੱਲੇ ਸੀਗੇ ਮੇਲੇ ਸੁੱਖੇਵਾਲ ਗੁੱਗਾ ਮਾੜੀ ਦੇ। ਲਓ ਜੀ, ਆਪਾਂ ਪਹੁੰਚ ਗਏ ਗੁਰਦਿੱਤਪੁਰੇ ਪਿੰਡ। ਲਓ ਜੀ, ਪਹੁੰਚ ਗਏ ਪੰਜਾਬੀ ਆਪਾਂ ਮੇਲੇ ਸੁੱਖੇਵਾਲ ਪਿੰਡ। ਇੱਥੇ 3 ਦਿਨ ਲੱਗਦਾ ਜੀ ਮੇਲਾ। ਪਹਿਲੇ ਦਿਨ ਬੀਬੀਆਂ ਲਈ, ਦੂਸਰੇ ਦਿਨ ਕਬੱਡੀ ਦੇ ਜੋਹਰ ਦਿਖਾਏ ਜਾਂਦੇ ਹਨ। ਤੇ ਅੱਜ ਮਿੱਤਰੋ ਘੋਲ ਨੇ, ਅੱਜ ਤੁਹਾਨੂੰ ਦਿਖਾਉਂਦੇ ਆ ਘੋਲ ਤੇ ਨਾਲੇ ਸਾਰਾ ਮੇਲਾ ਤੁਰ ਫਿਰ ਕੇ ਦਿਖਾਉਂਦੇ ਆ ਤੁਹਾਨੂੰ। ਬਹੁਤ ਜ਼ਿਆਦਾ ਰਸ਼ ਆ ਜੀ ਇੱਥੇ ਪਿੰਡ ਸੁੱਖੇਵਾਲ, ਗੁੱਗਾ ਮਾੜੀ ਦੇ ਯਾਦ ਵਿੱਚ ਮਨਾਇਆ। ਆਜੋ, ਆਜੋ ਇੱਧਰ।
ਆਜੋ ਮੁਲਖੋ, ਆਜੋ, ਤੁਹਾਨੂੰ ਬ੍ਰੈਡ ਪਕੌੜਾ ਖਵਾਈਏ।
ਗੇਟ ਸੋਹਣਾ ਬਣਾਇਆ ਨਾ ਆ ਬਾਬਾ ਜੀ ਦਾ। ਲਓ ਜੀ, ਇਹ ਜਗ੍ਹਾ ਜੀ ਗੁੱਗਾ ਮਾੜੀ ਦੀ।
ਗੁੱਗਾ ਜੱਟ ਵੀ ਰਾਜੀ ਰੱਖੇ ਭਾਈ।
ਖੜੇ ਮੋਟਰਸਾਈਕਲ।
20 ਰੁਪਏ ਇਧਰੋਂ ਮੇਰਾ ਵੀਰ।
ਹਾਂ, ਇੱਥੇ ਕੱਢ ਲਓ ਜੁੱਤੇ।
ਮਹਾ ਕਲਿਆਣ ਭਾਈ, 10 ਰੁਪਏ ਹੋਰ ਗੁਪਤ ਦਾਨ ਮਹਾ ਕਲਿਆਣ ਭਾਈ। ਜ਼ਰੂਰ ਸੇਵਾ ਪਾ ਕੇ ਜਾਓ ਭਾਈ, ਗੁੱਗਾ ਜੱਟ ਵੀ ਰਾਜੀ
ਲਓ ਜੀ ਪੰਜਾਬੀ, ਆਪਾਂ ਕਰਾਉਂਦੇ ਆ ਤੁਹਾਨੂੰ ਦਰਸ਼ਨ ਬਾਬਾ ਜੀ ਦੇ।
10-20 ਰੁਪਏ ਜੋ ਵੀ ਸੇਵਾ ਪਾ ਕੇ ਜਾਓ, ਲਾਸਟ ਮੇਲਾ ਭਾਈ ਅੱਜ, ਜ਼ਰੂਰ ਸੇਵਾ ਪਾ ਕੇ ਜਾਓ।
ਇੱਥੇ ਲਾ ਲਓ ਜੁੱਤਾ। ਹੁਣ ਚੱਲੇ ਸੀਗੇ ਅਸੀਂ ਬਾਬਾ ਜੀ ਦੇ।
10-20 ਰੁਪਏ ਭਾਈ, ਜ਼ਰੂਰ ਸੇਵਾ ਪਾ ਕੇ ਜਾਓ ਭਾਈ ਲੰਗਰਾਂ ਦੇ ਵਿੱਚ, ਗੁੱਗਾ ਜੱਟ ਵੀ ਰਾਜੀ ਰੱਖੇ ਭਾਈ।
ਆਜੋ।
20 ਰੁਪਏ ਭਾਈ, ਇੱਧਰ ਮੇਰਾ ਵੀਰ, ਉਹ ਵੀ ਲੰਗਰਾਂ ਦੀ ਹਿੱਸਾ ਪਾ ਕੇ ਗਏ ਨੇ, ਗੁਰੂ ਮਹਾਰਾਜ ਰਾਜੀ ਰੱਖੇ ਭਾਈ।
ਸੇਵੀਆਂ ਇੱਧਰ ਪਾ ਦਿਓ ਭਾਈ, ਗੰਡੋਲੇ ਦੇ ਸੇਵੀਆਂ ਉੱਥੇ।
ਹਾਂਜੀ, ਕੀ ਹਾਲ ਹੈ? ਵਧੀਆ, ਵਧੀਆ। ਆਜੋ, ਇੱਧਰ ਨੂੰ ਜਾਣਾ।
ਸੇਵਾ ਜ਼ਰੂਰ ਪਾ ਕੇ ਜਾਓ ਭਾਈ, 10-20 ਰੁਪਏ ਜੋ ਵੀ ਸਰਦਾ ਭਾਈ, ਸੇਵਾ ਜ਼ਰੂਰ ਪਾ ਕੇ ਜਾਓ। ਲਾਸਟ ਮੇਲਾ, ਗੁੱਗਾ ਜੱਟ ਪੀਰ ਭਾਈ।
ਇਹ ਜੀ ਬਹੁਤ ਪੁਰਾਣਾ ਮੇਲਾ ਲੱਗਦਾ ਜੀ, ਬਹੁਤ ਭਾਰੀ ਮਾਤਰਾ 'ਚ।
10 ਰੁਪਏ ਮੇਰੀ ਮਾਤਾ ਦੀ ਹੋਰ, ਉਹ ਵੀ ਸੇਵਾ ਪਾ ਕੇ ਗਈ ਹੈ। ਗੁੱਗਾ ਜੱਟ ਦੇ ਦਾ ਦੀ ਭਾਈ। 20 ਰੁਪਏ ਮੇਰਾ ਵੀਰ ਹੋਰ, ਉਹ ਵੀ ਸੇਵਾ ਪਾ ਕੇ ਗਿਆ ਗੁੱਗਾ ਜੱਟ ਦੇ ਦਾ ਦੀ ਭਾਈ।
ਲਓ ਜੀ, ਇੱਧਰ ਓਏ ਇੱਧਰ ਕੱਢਦੇ ਨੇ ਮਿੱਟੀ। ਹੋਰ ਕੀ ਹਾਲ ਆ ਵੀਰੇ?
ਜੀ ਆਇਆ।
ਓਏ ਇੱਧਰ ਕੱਢੀ ਜਾਂਦੀ ਮਿੱਟੀ। ਲਓ ਜੀ, ਇੱਥੇ ਕੱਢੀ ਜਾਂਦੀ ਹੈ ਮਿੱਟੀ। ਜਿੰਨਾ ਮੇਰੇ ਵੀਰਾਂ ਨੂੰ ਰਾਤ ਨੂੰ ਸੱਪ ਵਗੈਰਾ ਦਿਖਦੇ ਹਨ, ਕਹਿੰਦੇ ਜੀ ਇੱਥੇ ਮਿੱਟੀ ਕੱਢਣ ਨਾਲ ਰਾਤ ਨੂੰ ਸੱਪ ਨਹੀਂ ਦਿਖਾਈ ਦਿੰਦੇ ਜੀ।
ਉਹ ਉਧਰੋਂ ਪੱਟ ਲਓ।
ਲਓ ਜੀ, ਆਪਾਂ ਚੱਲੇ ਆ ਜੀ ਮਿੱਟੀ ਕੱਢਣ।
ਓਏ ਉਧਰੋਂ ਪੱਟ ਲੈ ਤੇ ਇੱਧਰ ਨਹੀਂ ਹੈਗੀ। ਕੀ ਕਰਨਾ ਕੀ ਹੈ? ਉਹ ਥਾਂ ਹੀ ਥਾਂ ਹੀ ਆ, ਕਿੰਨੀ ਥਾਂ ਹੈ। ਕਣਕ ਸਾਰੀ ਉੱਥੇ ਹੀ ਪਾਏ ਆ।
ਓਏ ਇੱਥੇ ਕੱਢ ਲਓ ਮਿੱਟੀ। ਅਬੇ ਲਵ ਕੱਢੋ ਯਾਰ।
ਓਏ ਹੋਰ ਰਿਵਾਜ ਹੁੰਦੇ ਨੇ, ਮੰਨਿਆ ਕਰੋ। ਕੱਢ ਦੋ ਪੰਜ ਛੇ ਪੰਜ ਛੇ ਵਾਰੀ। ਕੱਢ ਦੇ ਪੰਜ ਛੇ ਵਾਰੀ।
ਚਲ ਆ ਜਾਓ। ਓ Harry, ਓ Harry ਬੈਠਾ ਓਏ। ਇਹ Harry ਆਊ, Harry, Harry ਏ।
ਹਾਰੀ ਹਾਰੀ
ਲਓ ਜੀ, ਮੋਲੇ ਬੱਤੇ ਵਾਲਾ Harry, Harry. ਕਹਿੰਦੇ
ਛਾਲ ਮਾਰੇ, ਛਾਲ ਮਾਰ।
ਕਹਿੰਦੇ ਕੱਲੇ Harry ਨੇ ਖਰੀਦ ਰੱਖੀ ਐ ਟ੍ਰੇਨ, ਕੱਲੇ Harry ਨੇ।
ਆਇਆ। ਕੱਲਾ ਡੱਬਾ ਬੁੱਕ ਕਰਾਇਆ ਵੀ ਹੋਰ ਕੋਈ ਹੋਣਾ ਨਹੀਂ ਚਾਹੀਦਾ। ਤਗੜਾ ਹੈ, ਤਗੜਾ ਹੈ, ਤਗੜਾ ਹੈ।
ਤਗੜਾ
ਨਵੇੜੀ ਪਿੰਡ ਤੋਂ ਬੰਦੇ ਮੇਲਾ ਦੇਖਣ ਪਹੁੰਚੇ ਹੋਏ ਨੇ। ਹੋਰ ਕੀ ਆਓ ਜੀ, ਕੀ ਹਾਲ ਆ?
ਹੈ। ਕਿਹੜੇ? ਬਾ ਵਧੀਆ ਜੀ, ਵਧੀਆ।
ਉਹ ਨਾ ਲੜੋ ਨਾ ਮੁਲਖੋ।
ਇਹ ਦੇਖ ਦੇਖ,
ਇਹ ਤਾਂ ਲੜਦੇ ਨੇ ਜ਼ਿਆਦਾ।
ਇਹ ਬਣੂ ਕੰਮ।
ਹਾਂ, ਰਣਜੀਤ ਉਹਦੇ ਦੇ ਫਾਦਰ ਸਾਹਿਬ।
ਉਹ ਪਹਿਲਾਂ ਵਾਲੇ ਕੌਣ ਜਿੱਤ ਗਿਆ?
ਉਹ ਦੂਸਰਾ ਮੁੰਡਾ ਜਿੱਤ ਗਿਆ ਸੀਗਾ।
ਕਿਵੇਂ ਕਿਵੇਂ ਅੰਡਰ ਦਾ ਹੁੰਦਾ ਇਹ?
ਓਕੇ, ਰਣਜੀਤ ਸੁਪੇਲ ਦੇ ਫਾਦਰ ਸਾਹਿਬ ਕਿੱਥੇ ਨੇ? ਆਉਣਗੇ ਜੀ।
ਕੱਲ ਜਿੱਤਿਆ ਸੀਗਾ। ਆਹ ਵਿਨਰ ਰਿਹਾ ਜੀ ਭਲਵਾਨ ਜੀ। ਆਹ ਲੂਜ਼ ਹੋ ਗਏ ਸੀਗੇ ਤੇ ਮੱਲ ਨੂੰ।
ਸਰਦਾਰ ਲੱਗਦਾ ਜਿੱਤ ਕਰੂਗਾ।
ਕੱਢੂ ਜਿੱਤੇ।
ਦੇਖੋ ਕੀ ਬਣਦਾ।
ਨਹੀਂ ਕਰਦਾ। ਪੱਟਾਂ ਜ਼ੋਰ
ਅਵੇ ਕੀ ਬਣੂ, ਸਰਦਾਰ ਜਿੱਤੂ ਜਾਂ ਦੂਸਰਾ?
ਉਹ ਪਰਾਂ ਨੂੰ ਚੱਕ ਲਿਆ ਤਾਂ ਉਹ ਚੱਕ ਲਿਆ,
ਇਹ ਫੜ ਲਈ ਲੱਤ, ਇਹ ਬਹਿ ਗਿਆ ਉੱਪਰ, ਉਹ ਰੱਖ ਲਿਆ ਧੌਣ ਤੇ ਗੋਡਾ।
ਚੱਕ ਲੈਣਾ ਸਰਦਾਰ ਨੇ।
ਲਵੀ ਤੂੰ ਕਹਿੰਦਾ ਹੁੰਦਾ ਸੀ ਨਾ ਮੈਂ ਕੰਨ ਨੂੰ ਕੀ ਕਰਿਆ ਹੁੰਦਾ, ਇਹਨਾਂ ਨੇ ਕੰਨ ਨਾ ਉਹ ਕੁੱਟ ਤੋੜੇ ਹੁੰਦੇ ਨੇ, ਫਿਰ ਦਰਦ ਨਹੀਂ ਹੁੰਦਾ ਜਦੋਂ ਇਹ ਮਲਦੇ ਨੇ ਮਿੱਟੀ 'ਚ।
ਹਾਂ, ਉਹ ਆ ਗਿਆ ਝੋਠਾ, ਉਹ ਸਰਦਾਰ ਉਹਦੇ ਜੱਸਾ ਭੱਟੀ ਆ ਗਿਆ ਛੋਟਾ, ਉਹ ਸਰਦਾਰ ਜਿਹਾ ਪਰਾਂ ਨੂੰ।
ਇਹ ਨਹੀਂ ਨਹੀਂ, ਜੱਸਾ ਭੱਟੀ ਕਿੱਥੇ ਆ? ਇਹ ਨਹੀਂ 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 ਨਹੀਂ, ਮੁੰਡਾ ਤੇਜ਼ ਹੈ ਵੈਸੇ ਸਰਦਾਰ।
ਉਹ ਤਾਂ ਦੇਖ। ਹਾਂ, ਉਹ ਗੱਡੀ ਫਸ ਗਈ ਯਾਰ, ਉਹ ਪਿੱਛੇ ਗੱਡੀ ਫਸ ਗਈ, ਉਹ ਉਹਦੇ ਧੱਕਾ ਲਾ
ਹਾਂ
ਬਲੈਰੋ ਪਿੱਕਾ।
ਰਹੇ।
ਹਾਂ ਓਏ, ਉਹ ਫਸ ਗਈ ਪਿੱਛੇ।
ਮੋਨੂ ਤੇ ਨਾਲ
ਲਓ ਜੀ ਮੇਲਾ ਜੀ ਆਇਆਂ ਨੂੰ, ਗੁੱਗਾ ਮਾੜੀ ਦਾ ਮੇਲਾ, ਕਬੱਡੀ ਟੂਰਨਾਮੈਂਟ ਸੁੱਖੇਵਾਲ।
ਰਵੀ। ਇਹ ਆ ਝੰਡੀ 10,000 ਦੀ ਹੈ ਜੀ।
ਆਹ ਝੰਡੀ 10,000 ਦੀ ਹੈ ਜੀ, ਆਹ ਵਾਲੀ, ਆਹ ਵਾਲੀ।
ਲੈ ਵੀ ਰਵੀ ਚੱਲ ਹੱਥ ਕਿਹੜਾ ਲੱਗ ਜਾਂਦਾ ਹੈ। ਆ ਰਵੀ ਆ ਮੇਰੇ ਵੀਰੋ ਰੌਣੀ ਵਾਲਾ, ਤੇ ਆਹ ਕਹਿੰਦੇ ਮੋਨੂ ਹੈ।
ਇਹ ਰਵੀ ਰੌਣੀ ਵਾਲਾ ਜੀ, ਮੋਲੂ ਜੀ।
ਇਹ ਵੱਡੀ ਝੰਡੀ ਵਾਲੇ ਮੱਲ ਹੈ। ਇਹ ਕਹਿੰਦੀ ਦੋ ਝੰਡੀਆਂ ਜਿਹੜੀਆਂ ਇਹ ਪਹਿਲਾਂ 18-19 ਹਜ਼ਾਰ ਦੀ ਕਰੀ ਸੀ, ਪਰ ਮੱਲ ਵੱਧ ਗਏ, ਇਸ ਕਰਕੇ ਦੋ ਝੰਡੀਆਂ ਜਿਹੜੀਆਂ ਉਹ ਵੱਡੀਆਂ ਕਰਵਾਈਆਂ ਗਈਆਂ। ਇੱਕ ਝੰਡੀ ਆਹ ਚੱਲ ਰਹੀ ਹੈ 10,000 ਵਾਲੀ, ਔਰ ਦੂਜੀ ਝੰਡੀ ਵਾਲੇ ਮੱਲ ਜ਼ਰੂਰ ਆਉਣਗੇ। ਬਾਬਾ ਬੁੱਧੂ ਜੀ ਹਰੀਗੜ੍ਹ ਵਾਲੇ, ਬਹੁਤ ਵੱਡਾ ਸਤਿਕਾਰ ਦਾ, ਬਹੁਤ ਧੰਨਵਾਦ।
ਲਓ ਜੀ ਲਿਆ ਜੀ ਆਪਣੇ ਰੈਫਰੀ ਸਾਹਿਬ ਤੋਂ ਆਸ਼ੀਰਵਾਦ। ਲਓ ਜੀ ਕੁਸ਼ਤੀ ਸ਼ੁਰੂ ਆ ਜੀ। ਲਓ ਜੀ ਵੱਡੀ ਕੁਸ਼ਤੀ, 10,000 ਦੀ ਝੰਡੀ ਆ ਜੀ, ਵੱਡੇ ਮੱਲਾਂ ਦੀ।
ਵੱਡੇ ਮੱਲਾਂ ਦੀ।
ਮੁਲਕੋ ਬੈਨ ਹੋ ਜਾਓ।
ਲੈ ਇਧਰਲੇ ਪਾਸੇ,
ਕੌਣ ਜਿੱਤ ਗਿਆ ਵੇ?
ਇਧਰਲੇ ਪਾਸੇ ਵੇਖੋ,
ਮੋਨਾ ਜਿੱਤ ਗਿਆ, ਸਰਦਾਰ ਹਾਰ ਗਿਆ।
ਕਾਕਾ ਰਾਏਪੁਰੀਆ, ਰਾਏਪੁਰ ਵਾਲਾ ਕਾਕਾ ਵੀ ਆਇਆ ਹੋਇਆ, ਉਹਦਾ ਵੀ ਧੰਨਵਾਦ ਹੈ।
ਲਓ ਜੀ ਆਹ ਜਿਹੜੀ ਆਹ ਝੰਡੀ ਸੀਗੀ ਇੱਥੇ ਸਰਦਾਰ ਹਾਰ ਚੁੱਕਿਆ ਜੀ, ਆਹ ਪਹਿਲਵਾਨ ਜਿੱਤਿਆ ਜੀ।
ਇਧਰਲੇ ਪਾਸੇ ਚੱਲਦੀ ਹੋਈ ਕੁਸ਼ਤੀ ਮੇਰੇ ਮਿੱਤਰੋ, ਇਹ ਥੱਲੇ ਕਹਿੰਦੇ ਨਜ਼ਰ ਮੋਨੂ ਹੈ, ਉੱਪਰ ਗੱਭਰੂ ਝੋਟੀ ਹੈ,
ਆਹ ਲਾ ਇੱਧਰਲਾ ਜਿਹਨਾਂ ਦੇ ਹੱਥ 'ਤੇ ਪਰਚੀ ਆ ਜੀ। ਉਹ ਦੇਖੋ ਜੀ ਵੱਡੀ ਝੰਡੀ ਆ ਜੀ ਉਧਰ। ਨਹੀਂ ਨਹੀਂ ਵੀਰੇ ਡਿਸੀਜਨ ਨਹੀਂ ਆਇਆ।
ਅਬੇ ਹਾਰਿਆ ਨਹੀਂ,
ਅਵੇ ਹਾਰਿਆ ਨਹੀਂ ਓਏ,
ਝੋਟੀ ਲੱਗੀ ਹੋਈ ਮਿੱਤਰ।
ਹੈ ਜਾਰੀ ਹੈ। ਅਬੇ ਚੌੜਾ ਹੁੰਦਾ ਦੁਕਾਨ ਵਾਲਾ।
ਹਾਰਿਆ ਨਹੀਂ। ਹੋਰ ਕੀ ਹਾਲ ਹੈ?
ਮੁਲਕ ਉਧਰ ਮੈਚ ਫਸ ਗਿਆ।
ਇਹ ਉਹ ਵੱਡੀ ਝੰਡੀ ਹੈ 10,000 ਦੀ, ਆਹ ਵਾਲੀ, ਆਹ ਵਾਲੀ ਜਿਹੜੀ ਹੱਥ ਉੱਪਰ ਪਿਆ।
ਬਿੱਟੂ ਬਡਵਾਲ, ਜੱਗੀ ਨਾਭਾ, ਇਹ 1100 ਦੀ ਆ ਜੰਤਰ ਵਾਲੀ ਕੁਸ਼ਤੀ 5 ਮਿੰਟ ਹੋਰ।
ਲੈ ਬਈ ਸਰਦਾਰ। ਓਏ ਮੋਟਾ ਦੇਖ, ਮੋਟਾ ਥੱਲੇ 10,000 ਝੰਡੀ।
ਮਨਪ੍ਰੀਤ ਮਿਸਤਰੀ।
ਗੋਲੂ ਹੈ ਉਹਦਾ ਨਾਂ।
ਬਰੂਦ ਹੈ ਪੂਰਾ ਮੋਟਾ, ਦੇਖੀ।
ਦੇਖੋ ਕੀ ਬਣਦਾ।
ਉਹਨੇ ਹੱਥ ਜਕੜ ਲਏ, ਉਹਨੇ ਲੋਕ ਲਾਤਾ ਉਹਦੇ। ਮੁਲਖੋ।
ਉਹ ਕਹਿੰਦੇ ਇਹ ਧਰਤੀ ਨਾਲ ਲੱਗ ਜਾਂਦਾ ਜਦੋਂ ਇਹ ਨਾ, ਇਹ ਉੱਠਦਾ ਨਹੀਂ ਬੰਦਾ। ਇਹ ਬਣੂ ਕੰਮ।
ਮਨਪ੍ਰੀਤ
ਇਹ
ਸਰਦਾਰ ਦੋ ਹੀ
ਮਿਸਤਰੀ ਕਾਲੀ ਗੱਦੀ ਵਾਲੇ ਬਜ਼ੁਰਗਾਂ ਦੇ ਬਿੱਟੂ ਬਿੱਟੂਵਾਲ।
ਓਏ ਇਹ ਉਹ ਲੱਗ ਗਈ। ਲਓ ਜੀ, 10,000 ਵਾਲੀ ਝੰਡੀ ਆ ਜਿੱਤ ਚੁੱਕਿਆ ਜੀ।
ਰੌਣੀ ਵਾਲਾ।
ਰੌਣੀ ਵਾਲਾ।
ਜਿੱਤ ਗਿਆ ਜੀ 10,000 ਦੀ ਕੁਸ਼ਤੀ।
ਰੌਣੀ ਵਾਲਾ ਰਵੀ ਜਿੱਤ ਚੁੱਕਿਆ ਜੀ 10,000 ਵਾਲੀ ਝੰਡੀ।
ਬਿੱਟੂ।
ਇਹਦਾ ਹਜੇ ਡਿਸੀਜਨ ਆਇਆ ਨਹੀਂ ਹੈ ਨਾ, ਇਹਦਾ ਕਲੀਅਰ ਨਹੀਂ ਹੋਇਆ ਵੇ।
ਕਾਲੀਆ ਮਲੇਰਕੋਟਲਾ।
ਤੈਨੂੰ ਦੱਸਿਆ।
ਕੰਮ ਫਸ ਗਿਆ, ਆਪਣੀ ਸ਼ਰਤ ਲੱਗੀ ਹੋਈ ਹੈ।
ਤੈਨੂੰ ਦੱਸਤਾ ਜੀ। ਆਪਾਂ ਘੋਲ ਦੇਖ ਕੇ ਹੁਣ ਚੱਲੇ ਸੀਗੇ ਉਧਰ ਝੂਲੇ ਵਾਲੀ ਸਾਈਡ, ਜਿੱਥੇ ਬੱਚੇ, ਚਲੋ ਚਲੋ ਚਲੋ, ਆਨੰਦ ਮਨਾ ਰਹੇ ਨੇ ਜੀ। ਇੱਧਰ ਦੇਖੋ। ਕਿੱਧਰ ਚੱਲੇ ਓਏ?
ਆਪਣੇ ਪਿੰਡ ਦੇ ਮੁੰਡੇ ਆ ਗਏ, ਟ੍ਰੇਨ ਆ ਗਈ,
ਏ ਆ ਗਈ, ਆ ਗਈ, ਆ ਗਈ, ਆ ਗਈ। ਕਿੱਧਰ? ਇੱਧਰ ਚੱਲੀਏ।
ਚਲੋ ਜਿੱਧਰ ਮਰਜ਼ੀ।
ਚਲੋ ਇੱਧਰ ਹੀ ਆ ਜਾਓ।
ਪਿੰਡ ਦੇ ਖੜੇ ਕੇਲੇ ਹੋਣੀ ਓਏ।
ਕਿਹੜੇ? ਅੱਛਾ, ਅਰਸ਼ ਹੋਰੀ।
ਆ ਪਹਿਲਵਾਨ ਆਓ ਫਟਾਫਟ, ਇਹਨਾਂ ਦੇ ਜੋੜ ਮਿਲਾਓ।
ਸਾਡੇ ਪਿੰਡ ਦਾ
ਸ਼ਰਮਾ ਜੀ, ਜੋੜ ਮਿਲਾਓ। ਲਾਸਟ ਕੁਸ਼ਤੀਆਂ ਨੇ, ਇਹ ਦੋ ਕੁਸ਼ਤੀਆਂ ਆਉਣੀਆਂ ਨੇ ਸਿਰਫ। ਇੱਕ ਉਹ ਲਾਡੀ ਵਾਲੀ ਕੁਸ਼ਤੀ ਹੋਣੀ ਆ ਜਿਹੜੀ ਨੌਨੀ ਬਕਾਲੇ ਨੇ ਬੋਲੀ ਆ, ਇੱਕ ਇਹ ਲਾਸਟ ਕੁਸ਼ਤੀਆਂ ਇਹ ਨੇ ਜਿਹੜੀਆਂ ਦੋ ਰਾਉਂਡਾਂ ਦੀਆਂ ਨੇ।
ਮੁਲਖੋ ਮੂਲਾ ਬੱਦਾ ਕਲੱਬ।
ਜਿਹੜੀ ਰਵੀ ਵਾਲੀ ਕੁਸ਼ਤੀ ਨਹੀਂ ਹੋਊਗੀ।
ਹਾਂਜੀ।
ਦੱਬ ਕੇ ਰੱਖ ਕਿੱਲੀ।
ਉਹ ਗਿਆਨੀ ਵਾਲੀ ਝੰਡੀ ਦਾ ਕੀ ਬਣਿਆ? ਜਿਹੜਾ ਪਤਲੇ ਜਿਹਾ, ਉਹਦਾ ਬਰਾਬਰ ਜਿਹੀ ਰਹਿ ਗਈ ਨਾ, ਹਨਾ? ਬਰਾਬਰ ਰਹਿ ਗਈ।
ਬੋਲ ਬੋਲ ਕੇ।
ਇਹ ਬਾਅਦ ਚੋਂ
ਬਾਅਦ ਚੋਂ ਪਾਏਗਾ ਰਿਕਾਰਡਿੰਗ।
ਹੁਣ ਚੱਲ ਰਹੀ ਹੈ। ਆ ਵੇ, ਆ ਰਿਕਾਰਡਿੰਗ ਆ ਵੇ।
ਬੜੇ ਗਰੀਬ ਪਰਿਵਾਰ ਦੇ ਵਿੱਚ ਪਾਣੀ ਦੀ ਸੇਵਾ ਕਰਦੇ ਆ।
ਰੋਡ ਤੇ ਲਾ ਦੇ। ਆ ਨਵੀਂ ਹੈ।
ਮਜਬੂਰੀਆਂ ਹੁੰਦੀਆਂ। ਬਾਬਾ ਜੀ।
ਲਓ ਜੀ, ਆਪਣੇ ਪਿੰਡ ਵਾਲੇ ਵੀ ਪਹੁੰਚ ਚੁੱਕੇ ਨੇ ਜੀ, ਮੇਰੇ ਯਾਰ ਮਿੱਤਰ। ਲਾਈਕ ਐਂਡ ਸ਼ੇਅਰ ਜ਼ਰੂਰ ਕਰੋ।
ਕੁਲਵਿੰਦਰ ਸਿੰਘ ਨਾਗਰਾ।
ਮੰਨਦੇ ਨਹੀਂ, ਮੈਂ ਗਿੱਲੇ ਦੀ ਅਗਲੇ ਘਰੇ ਜਾ ਕੇ
ਘੋਲ ਘੋਲ ਦੇਖ ਲਈ ਜੀ ਅਸੀਂ, ਹੁਣ ਚੱਲੇ ਸੀਗੇ ਉਧਰ ਕੁਛ ਖਾਈਏ ਪੀਏ ਜੀ ਆਪਾਂ ਵੀ। ਲਓ ਜੀ, ਬਹੁਤ ਅੱਛਾ, ਕਿੰਨੇ ਸਾਲ ਹੋ ਗਏ ਤੈਨੂੰ ਲਵੀ ਇੱਥੇ ਆਉਂਦੇ ਨੂੰ?
ਬਹੁਤ Mela ਭਰਦਾ ਬਾਈ ਜੀ, ਬਹੁਤ ਮਾਨਤਾ ਇੱਥੇ। ਆਪਾਂ ਨੂੰ ਹੋ ਗਏ 18 ਸਾਲ ਹੀ, ਆਪਾਂ ਲਗਭਗ ਹਰੇਕ ਸਾਲ ਹੀ ਆਉਣੇ ਆ ਇੱਥੇ।
ਅੱਛਾ, ਜਦੋਂ ਨਾ ਅਸੀਂ ਆਉਂਦੇ ਹੁੰਦੇ ਸੀਗੇ, ਸਾਡੇ ਕੋਲ ਨਾ ਪੁਰਾਣੀ ਜੀਪ ਹੁੰਦੀ ਸੀਗੀ ਤੇ ਭਾਈ ਜੀਪ ਤੋਂ ਭਾਈ ਮੂਹਰੇ ਬੋਨਟ ਤੇ ਬਹਿ ਨੇ ਕਰਨੇ ਬੰਦੇ ਫੁੱਲ। ਫਿਰ ਜੀਪ ਤੋਂ ਬਾਅਦ ਫਿਰ ਟਰੈਕਟਰ ਲਿਆਉਣਾ ਸ਼ੁਰੂ ਕਰਿਆ ਸੀ ਨੇ।
ਹੁਣ ਫਿਰ ਲੜਾਈ ਟੱਕਾ ਵੱਧ ਜਾਣਾ ਕੰਮ।
ਹਾਂ, ਹੋਰ ਵੀਰੇ ਚੱਲ ਚੱਲ ਆਵੇ। ਤੁਸੀਂ ਦੇਖ ਸਕਦੇ ਹੋ ਵੀਰਿਓ, ਬਹੁਤ ਜ਼ਿਆਦਾ ਇਕੱਠ ਰਹਿੰਦਾ ਜੀ ਉਰੇ। ਬੱਚਿਆਂ ਲਈ ਖਿਡੌਣੇ, ਬੱਚਿਆਂ ਲਈ ਗੋਲ ਗੱਪਿਆਂ ਦੀਆਂ ਰੇਹੜੀਆਂ। ਮੁੱਲਾ ਦੇਖ ਕੇ ਹੁਣ ਆਪਾਂ ਆ ਗਏ ਸੀਗੇ ਬਾਬਾ ਜੀ ਕੋਲ। ਉਹ ਜਾਣਾ ਦੁਬਈ ਆਉਣਾ ਕਾਇਮ ਮੁੰਡਿਓ। ਆਹ ਦੇਖੋ ਜੀ ਸਾਡੇ ਪਿੰਡ ਦੇ ਮੁੰਡੇ। ਹਾਂ ਤਨਵੀਰ ਆ ਜਾਓ। ਆਹ ਸਾਡੇ ਬਾਬਾ ਜੀ ਤਿਆਰ ਕਰਦੇ ਹੋਏ
ਬਾਬਾ ਜੀ ਚੜ੍ਹਦੀ ਕਲਾ ਚ ਨੇ।
ਪੂਰੀ ਚੜ੍ਹਦੀ ਕਲਾ 'ਚ ਹੀ ਰਹਿਣਾ ਸਿੰਘਾਂ ਨੇ ਹਮੇਸ਼ਾ। ਲੋ ਪੰਜਾਬੀ, ਤੁਸੀਂ ਦੇਖ ਸਕਦੇ ਹੋ ਇੱਥੇ ਲੇਡੀਜ਼ ਲਈ ਸਮਾਨ ਮਿਲਦਾ। ਵਧੀਆ ਵਧੀਆ, ਤੁਸੀਂ ਸੁਣਾਓ ਹੋਰ ਕਿੱਦਾਂ? ਲਓ ਜੀ ਸਾਡੇ ਪਿੰਡ ਦਾ ਵੱਡਾ ਇੰਜਨ ਆ ਚੁੱਕਿਆ ਜੀ, ਆਹ ਦੇਖ ਸਕਦੇ ਹੋ ਲੱਲੀ ਵਾਲਾ। ਇਹ ਆ ਲੱਲੀ ਵਾਲਾ, ਇਹ ਲੱਲੀ ਵਾਲਾ ਜੀ, ਨਾਲ ਸਹਿਜ Bajwa. ਕਹਿੰਦੇ ਵੱਡਾ ਮੱਲ ਆ ਜੀ ਇਹ ਮੂਹਲੇ ਬੰਦੇ ਦਾ।
ਕ੍ਰਿਕਟ ਦਾ ਵੱਡਾ ਵਾਲਾ ਡਾਕਟਰ ਬਠਿੰਡੇ ਵਾਲਾ।
ਇਹ ਹੋਰ ਕੀ ਹਾਲ ਲੱਲੀ ਵਾਲਾ? ਆਓ ਜੀ ਗਰਾਰੀ ਫਸ ਗਈ, ਮੁੰਡਾ ਕਹਿੰਦਾ ਮੇਰੀ ਝਾਂਜਰਾਂ ਲੈਂਦੇ ਦੀ ਵੀਡੀਓ ਬਣਾਓ, ਕਹਿੰਦਾ ਰੀਲ ਪਾਉਣੀ ਐ ਤੁਹਾਡੀ ਭਰਜਾਈ ਨੂੰ। ਗਿਆਨੀ ਕਹਿੰਦਾ ਹਟਦਾ ਨਹੀਂ। ਗਿਆਨੀ ਉਹ ਕਿੱਧਰ ਆਵੇ? ਆ ਜਾਓ, ਬਣਾਈ ਮਾੜੀ ਜੀ ਮੁੰਡੇ ਦੀ ਰੀਲ। ਹਾਂ ਗਿਆਨੀ ਬਸ ਵੀਰੇ ਤੂੰ ਆਇਆ ਕਿੱਥੇ? ਆਵੇ ਕਿੱਥੇ ਆ? ਬਣਾਈ ਤੇਰੇ ਵਾਲੇ ਫੋਨ ਕੱਢੀ।
ਬਣਾਈ ਅੜੀ। ਲੈ, ਖੜ ਜਾ, ਖੜ ਜਾ। ਬਣਾਈ ਸਾਈਡ ਤੋਂ ਤੇ ਬਣਾ ਓਏ ਬਾਈ ਦੀ। ਅੱਜ ਨਹੀਂ ਟਲਦਾ, ਅੱਜ ਨਹੀਂ ਟਲਦਾ ਗਿਆਨੀ। ਇਹ ਕਹਿੰਦਾ ਝਾਂਜਰ ਲਾਉਂ ਤੁਹਾਡੀ ਭਰਜਾਈ ਲਈ। ਇਹ ਲਓ ਜੀ, ਬਹੁਤ ਪਿਆਰ ਮਿਲਦਾ ਜੀ ਆਪਾਂ ਨੂੰ। ਹਾਂ, ਬਣ ਗਈ।
Thank you ਵੀਰੇ।
ਆਹ ਦੇਖ, ਬਣਾਤੀ ਯਾਰ। ਉਹ ਦੇਖ, ਉਹ ਦੇਖ ਤੇਰੇ ਉਧਰ।
ਇਹ ਕੀ, ਇਹ 'ਚ ਕੀ ਕਰ ਰਹੇ ਹੋ ਤੁਸੀਂ?
ਇਹ ਚ ਬਲੌਗ ਬਣਾ ਰਿਹਾ, ਤੇਰਾ ਬਲੌਗ ਆਊ, ਤੇਰੀ ਵੀਡੀਓ ਨੈਟ ਤੇ ਪਾਵਾਂਗੇ ਅਸੀਂ। ਯਾਰ ਨਹੀਂ ਪਾੜਦੇ ਪਿਕਸਲ, ਨਹੀਂ ਪਾੜਦੇ। ਆਜੋ ਓਏ, ਆਜੋ ਲਵੀ, ਆਜੋ ਯਾਰ।
ਆ ਯਾਰ, ਇੱਧਰ ਨੂੰ ਚੱਲਦੇ।
ਇੱਧਰ ਨੂੰ ਚੱਲੀਏ।
ਮੁੰਡਾ ਖੁਸ਼ ਕਰਤਾ, ਆਜੋ।
ਖੁਸ਼ ਆਣ ਗਿਆਨੀ ਪੂਰਾ। ਓ ਚਲੋ ਬਾਈ, ਚਲੋ।
ਚਲੋ, ਮੀਂਹ ਆਉਣ ਵਾਲਾ।
ਹੈਂ?
ਗਿਆਨੀ ਖੁਸ਼ ਕਰਤਾ।
ਗਿਆਨੀ ਖੁਸ਼ ਕਰਤਾ ਅੱਜ ਆਪਾਂ। ਲਓ ਜੀ, ਹੁਣ ਕਰਨ ਲੱਗੇ ਜੀ ਆਪਣਾ ਬਲੌਗ ਦੀ ਸਮਾਪਤੀ। ਵੀਰਿਓ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, Yaadbajwa04।